ਸਾਨੂੰ ਦੇ ਲੋਹੜੀ ਤੇਰੀ ਜੀਵੇ ਜੋੜੀ, ਸਾਨੂੰ ਦੇ ਲੋਹੜੀ ਤੇਰੀ ਜੀਵੇ ਜੋੜੀ। ਤੇਰੀ ਥਾਲੀ ਦੇ ਵਿੱਚ ਜੌਂ, ਤੇਰੇ ਪੁੱਤ ਹੋਣਗੇ ਨੌ। ਤੇਰੀ ਥਾਲੀ ਦੇ ਵਿੱਚ ਜੌਂ, ਤੇਰੇ ਪੁੱਤ ਹੋਣਗੇ ਨੌ। ਤੇਰੇ ਚੁੱਲ੍ਹੇ ਅੱਗੇ ਡੱਬੀ, ਤੇਰੇ ਪੁੱਤ ਹੋਣਗੇ ਛੱਬੀ। ਤੇਰੇ ਵਾਲਾਂ ਦੇ ਵਿੱਚ ਕੰਘੀ, ਤੇਰੇ ਨੂੰਹ ਆਵੇ ਘਰ ਚੰਗੀ। ਸਾਨੂੰ ਦੇ ਲੋਹੜੀ ਤੇਰੀ ਜੀਵੇ ਜੋੜੀ, ਸਾਨੂੰ ਦੇ ਲੋਹੜੀ ਤੇਰੀ ਜੀਵੇ ਜੋੜੀ। ਅੱਜ ਵਿਹੜੇ ਵਿੱਚ ਲੋਹੜੀ ਬਲਦੀ, ਅੱਜ ਵਿਹੜੇ ਵਿੱਚ ਲੋਹੜੀ ਬਲਦੀ, ਪਾਵਾਂ ਤਿਲ ਰਿਉੜੀਆਂ। ਭੈਣਾਂ ਤੇ ਭਰਾਵਾਂ ਦੀਆਂ ਜੁਗ ਜਿਉਣ ਜੋੜੀਆਂ, ਭੈਣਾਂ ਤੇ ਭਰਾਵਾਂ ਦੀਆਂ ਜੁਗ ਜਿਉਣ ਜੋੜੀਆਂ। ਵਿਹੜੇ ਸਾਡੇ ਚੰਨ ਚੜ੍ਹਿਆ ਆ, ਰੱਬ ਦਾ ਸ਼ੁਕਰ ਮਨਾਈਏ। ਵਿਹੜੇ ਸਾਡੇ ਚੰਨ ਚੜ੍ਹਿਆ ਆ, ਰੱਬ ਦਾ ਸ਼ੁਕਰ ਮਨਾਈਏ। ਸੁੱਖਾਂ ਸੁੱਖ ਕੇ ਦਿਨ ਇਹ ਆਇਆ, ਖੂਬ ਰੌਣਕਾਂ ਲਾਈਏ। ਮੰਮੀ ਨੱਚਦੀ, ਡੈਡੀ ਨੱਚਦਾ, ਸਭ ਨੂੰ ਨਾਲ ਨਚਾਵਾਂ। ਨੀ ਵੀਰ ਘਰ ਪੁੱਤ ਜੰਮਿਆ, ਵੰਡਾਂ ਲੋਹੜੀਆਂ ਤੇ ਸ਼ਗਨ ਮਨਾਵਾਂ। ਨੀ ਵੀਰ ਘਰ ਪੁੱਤ ਜੰਮਿਆ, ਵੰਡਾਂ ਲੋਹੜੀਆਂ ਤੇ ਸ਼ਗਨ ਮਨਾਵਾਂ। ਨੀ ਵੀਰ ਘਰ ਪੁੱਤ ਜੰਮਿਆ।